ਜਨਵਰੀ ਮਹੀਨੇ ਰਿਲੀਜ਼ ਹੋ ਕੇ ਫਲਾਪ ਹੋਈਆਂ ਬਾਲੀਵੁੱਡ ਦੀਆਂ ਇਹ ਫਿਲਮਾਂ। ਹਾਂਜੀ, ਸਵਾਗਤ ਹੈ ਤੁਹਾਡਾ gediroute ਤੇ, ਮੈਂ ਹਾਂ ਤੁਹਾਡੇ ਨਾਲ ਨੂਰ ਬਚੋ। ਸੋ ਲੈ ਕੇ ਹਾਜ਼ਰ ਹਾਂ ਰਿਪੋਰਟ ਡਾਟਾ ਬਾਲੀਵੁੱਡ ਦਾ। ਜਿਹੜੇ ਕਿ ਸਿਨੇਮਾ ਘਰਾਂ ਨੂੰ ਪਿਆਰ ਕਰਦੇ ਨੇ, ਬਾਲੀਵੁੱਡ ਦੀਆਂ ਫਿਲਮਾਂ ਦੇਖਦੇ ਨੇ, ਉਹ ਦਰਸ਼ਕਾਂ ਦੇ ਲਈ ਅਹਿਮ ਖਬਰ ਹੈ ਕਿ ਜਨਵਰੀ ਮਹੀਨੇ ਜੋ ਫਿਲਮਾਂ ਰਿਲੀਜ਼ ਹੋਈਆਂ ਸੀਗੀਆਂ, ਕਿੰਨੀ ਕੁ ਉਹਨਾਂ ਨੇ ਕਮਾਈ ਕੀਤੀ ਹੈ ਜਾਂ ਕਿਹੜੀਆਂ-ਕਿਹੜੀਆਂ ਫਿਲਮਾਂ ਫਲਾਪ ਰਹੀਆਂ ਨੇ। ਸੋ ਅੱਜ ਦੀ ਇਸ ਖਬਰ ਦੇ ਵਿੱਚ ਇਹੀ ਸਮਝਾਂਗੇ। ਬਹੁਤ ਸਾਰੀਆਂ ਫਿਲਮਾਂ ਦੋਸਤੋ ਇਹ ਅਜਿਹੀਆਂ ਸੀਗੀਆਂ, ਕਈਆਂ ਦੇ ਤਾਂ ਤੁਸੀਂ ਨਾਮ ਹੀ ਨਹੀਂ ਸੁਣਿਆ, ਨਾ ਹੀ ਕੋਈ ਪ੍ਰਮੋਸ਼ਨ ਜ਼ਿਆਦਾ ਸੁਣੀ ਹੈ। ਕਰੋੜਾਂ ਕਰੋੜਾਂ ਉਹਨਾਂ ਫਿਲਮਾਂ ਦੇ ਉੱਪਰ ਲੱਗ ਗਿਆ, ਪਰ ਕਮਾਈ ਸਿਰਫ ਕੀ ਸੀ? ਲੱਖ ਰੁਪਈਆ। ਬਹੁਤ ਸਾਰੀਆਂ ਫਿਲਮਾਂ ਨੇ ਬਹੁਤ ਰੌਲਾ ਵੀ ਪਾਇਆ, ਬਹੁਤ ਸਾਰੀਆਂ ਫਿਲਮਾਂ ਦਾ ਨਾਮ ਹੋਇਆ, ਵੱਡੇ ਵੱਡੇ ਐਕਟਰ ਵੀ ਉਹਨਾਂ ਫਿਲਮਾਂ ਦੇ ਵਿੱਚ ਆਏ, ਪਰ ਜ਼ਿਆਦਾ ਨਾਮ ਨਹੀਂ ਕਰ ਸਕੀਆਂ, ਬਾਕਸ ਆਫਿਸ ਤੇ ਜਾ ਕੇ ਅੱਗੇ ਫਲਾਪ ਹੋ ਗਈਆਂ। ਸੋ ਇਹਨਾਂ ਕੁਝ ਫਿਲਮਾਂ ਬਾਰੇ ਜ਼ਿਕਰ ਕਰਾਂਗੇ ਤੁਹਾਡੇ ਨਾਲ। ਜਨਵਰੀ ਮਹੀਨੇ ਵਿੱਚ ਰਿਲੀਜ਼ ਪ੍ਰਮੁੱਖ ਫਿਲਮਾਂ ਦੇ ਉੱਪਰ ਨਜ਼ਰ ਪਾਈਏ ਤਾਂ ਜਿਸ ਤਰ੍ਹਾਂ ਫਿਲਮ ਹਨੂਮਾਨ ਨੂੰ ਸਭ ਤੋਂ ਜ਼ਿਆਦਾ ਸਫਲਤਾ ਮਿਲੀ ਹੈ, ਤਾਂ ਓਨੀ ਸਫਲਤਾ ਕਿਸੇ ਵੀ ਫਿਲਮ ਨੂੰ ਨਹੀਂ ਮਿਲੀ। ਹੁਣ ਵੀ ਫਿਲਮ ਸਿਨੇਮਾ ਘਰਾਂ ਦੇ ਵਿੱਚ ਚੱਲ ਰਹੀ ਹੈ। ਇਸ ਫਿਲਮ ਦੇ ਸਾਹਮਣੇ ਰਿਲੀਜ਼ ਕਈ ਫਿਲਮਾਂ ਨੇ ਬਾਕਸ ਆਫਿਸ ਅੱਗੇ ਘੁਟਨੇ ਟੇਕ ਦਿੱਤੇ ਨੇ, ਗੋਡੇ ਮੋੜ ਦਿੱਤੇ ਨੇ। ਤਾਂ ਇਹਨਾਂ ਦੀ ਕਲੈਕਸ਼ਨ ਬਾਰੇ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਦੇ। ਸਭ ਤੋਂ ਪਹਿਲਾਂ ਜ਼ਿਕਰ ਕਰਾਂਗੇ ਫਿਲਮ ਫਾਇਰ ਆਫ ਲਵ। ਇਹ ਫਿਲਮ ਜਿਹੜੀ ਸੀ red fire of love red ਜਿਹੜੀ ਸੀ ਪੰਜ ਜਨਵਰੀ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਈ ਸੀ। ਸਾਲ ਦੇ ਸ਼ੁਰੂਆਤ ਦੇ ਪਹਿਲੇ ਸਪਤਾਹ ਦੇ ਵਿੱਚ ਨਿਰਦੇਸ਼ਕ ਅਸ਼ੋਕ ਤਿਆਗੀ ਦੀ film fire of love red cinema ਘਰਾਂ ਦੇ ਵਿੱਚ ਰਿਲੀਜ਼ ਹੋਈ। ਇਸ ਫਿਲਮ ਦੇ ਵਿੱਚ ਕ੍ਰਿਸ਼ਨਾ ਅਭਿਸ਼ੇਕ, ਪਾਇਲ ਘੋਸ਼, ਭਰਤ ਦਾਬੋਲਕਰ ਅਤੇ ਅਰੁਣ ਬਖਸ਼ੀ ਦੀ ਮੁੱਖ ਭੂਮਿਕਾ ਸੀਗੀ। ਇਸ ਫਿਲਮ ਦੀ ਕਹਾਣੀ ਕ੍ਰਾਈਮ ਪੈਟਰੋਲ ਅਤੇ ਸੀ I D the cocktail ਲੱਗਦੀ ਹੈ। ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਕਦੋਂ ਰਿਲੀਜ਼ ਹੋਈ, ਦਰਸ਼ਕਾਂ ਨੂੰ ਇਹ ਵੀ ਪਤਾ ਨਹੀਂ ਲੱਗਿਆ। ਕਰੀਬ ਪੰਜ ਕਰੋੜ ਰੁਪਏ ਦੇ ਵਿੱਚ ਇਹ ਫਿਲਮ ਬਣੀ ਤੇ ਫਿਲਮ ਬਾਕਸ ਆਫਿਸ ਕਲੈਕਸ਼ਨ ਸਿਰਫ ਇੱਕ ਲੱਖ ਰੁਪਏ ਕਰ ਪਾਈ। ਤਾਂ ਅੱਗੇ ਗੱਲ ਕਰਦੇ ਹਾਂ ਤੌਬਾ ਤੇਰਾ ਜਲਵਾ ਫਿਲਮ। ਅਭਿਨੇਤਰੀ ਅਮੀਸ਼ਾ ਪਟੇਲ ਦੀ ਫਿਲਮ ਗਦਰ ਟੂ ਦੇਖਣ ਤੋਂ ਬਾਅਦ ਜੋ ਦਰਸ਼ਕ ਉਹਨਾਂ ਦੀ ਫਿਲਮ ਤੌਬਾ ਤੇਰਾ ਜਲਵਾ ਦੇਖਣ ਸਿਨੇਮਾ ਘਰਾਂ ਦੇ ਵਿੱਚ ਗਏ ਤਾਂ ਉਹਨਾਂ ਨੇ ਆਪਣਾ ਮੱਥਾ ਭੰਨਿਆ। ਇਸ ਫਿਲਮ ਦੇ ਵਿੱਚ ਅਮੀਸ਼ਾ ਪਟੇਲ ਤੋਂ ਇਲਾਵਾ ਜਤਿਨ ਖੁਰਾਨਾ, ਐਂਜਲਾ, ਰਾਜੇਸ਼ ਸ਼ਰਮਾ, ਨੀਰਜ ਸੂਦ, ਅਨਿਲ ਰਸਤੋਗੀ ਤੇ ਅਹਿਸਾਨ ਖਾਨ ਦੀ ਮੁੱਖ ਭੂਮਿਕਾ ਸੀ। ਇਸ ਫਿਲਮ ਦਾ ਵੀ ਬਜਟ ਕਰੀਬ ਪੰਜ ਕਰੋੜ ਰੁਪਏ ਦੱਸਿਆ ਜਾ ਰਿਹਾ ਤੇ ਫਿਲਮ ਦਾ ਬਾਕਸ ਆਫਿਸ ਕਲੈਕਸ਼ਨ ਸਿਰਫ ਤਿੰਨ ਲੱਖ ਰੁਪਏ ਸੀਗਾ। ਹੁਣ ਗੱਲ ਕਰਦੇ ਹਾਂ ਹਨੂਮਾਨ ਦੀ, ਜੋ ਫਿਲਮ ਲੋਕਾਂ ਦੇ ਵੱਲੋਂ ਦੇਖੀ ਗਈ ਤੇ ਹਜੇ ਤੱਕ ਸਿਨੇਮਾ ਘਰਾਂ ਦੇ ਵਿੱਚ ਲੱਗੀ ਹੋਈ ਹੈ। ਫਿਲਮ 'ਚ ਕੀ ਖਾਸ ਸੀਗਾ, ਕਿੰਨੀ ਇਹਨੇ ਕਲੈਕਸ਼ਨ ਕੀਤੀ ਹੈ? ਜਨਵਰੀ ਮਹੀਨੇ ਦੇ ਵਿੱਚ ਰਿਲੀਜ਼ ਹੋਈ ਫਿਲਮ ਹਨੂਮਾਨ ਸਾਰੀਆਂ ਫਿਲਮਾਂ ਤੇ ਭਾਰੀ ਪੈ ਗਈ। ਫਿਲਮ ਦੀ ਕਹਾਣੀ ਸ਼ੁਰੂਆਤ ਦੇ ਵਿੱਚ ਬੈਂਕ ਡਕੈਤੀ ਦੇ ਨਾਲ ਜੁੜੀ ਹੋਈ ਹੈ, ਜਿਸ ਨੂੰ ਰੋਕਣ ਦੇ ਲਈ ਇੱਕ ਸੁਪਰਮੈਨ ਪ੍ਰਗਟ ਹੁੰਦਾ। ਇਸ ਫਿਲਮ ਦੇ ਵਿੱਚ ਇਸ ਫਿਲਮ ਦੇ ਜ਼ਰੀਏ ਭਾਰਤੀ ਸਿਨੇਮਾ ਨੂੰ ਹਨੂਮਤ ਨਾਮਕ ਦੇਸੀ ਸੁਪਰ ਹੀਰੋ ਮਿਲਿਆ। ਨਿਰਦੇਸ਼ਕ ਪ੍ਰਸ਼ਾਂਤ ਵਰਮਾ ਨੇ ਘੱਟ ਬਜਟ ਦੇ ਵਿੱਚ ਇਸ ਫਿਲਮ ਜਿਸ ਤਰ੍ਹਾਂ ਪਰਦੇ ਤੇ ਪੇਸ਼ ਕੀਤਾ ਤੇ ਬਹੁਤ ਹੀ ਕਾਬਿਲ ਤਾਰੀਫ ਸੀਗੀ। ਕਹਾਣੀ ਦੇ ਨਾਲ ਨਾਲ ਫਿਲਮ ਵਿਜ਼ੂਅਲ ਅਤੇ ਸਪੈਸ਼ਲ ਇਫੈਕਟਸ ਦੀ ਖੂਬ ਤਾਰੀਫ ਹੋ ਰਹੀ ਹੈ। ਮਹਿਜ ਪੰਤਾਲੀ ਕਰੋੜ ਰੁਪਏ ਦੇ ਬਜਟ ਦੇ ਵਿੱਚ ਇਹ ਫਿਲਮ ਬਣੀ। ਇਸ ਫਿਲਮ ਦਾ ਹੁਣ ਤੱਕ ਵਰਲਡ ਵਾਈਡ ਕਲੈਕਸ਼ਨ ਢਾਈ ਸੌ ਕਰੋੜ ਰੁਪਏ ਦੱਸਿਆ ਜਾ ਰਿਹਾ। ਚਲੋ, ਇਹ ਫਿਲਮ ਥੋੜ੍ਹੀ ਜਿਹੀ ਇੱਜ਼ਤ ਰੱਖ ਗਈ, ਚੱਲ ਗਈ, ਲੋਕਾਂ ਨੇ ਦੇਖ ਲਈ। ਤਾਂ ਅੱਗੇ ਗੱਲ ਕਰਦੇ ਹਾਂ ਗੁੰਟੂਰ ਕਾਰਮ। ਫਿਲਮ ਹਨੂਮਾਨ ਤੋਂ ਇਲਾਵਾ ਸਾਊਥ ਦੀ ਜਿਹੜੀ ਤਿੰਨ ਤੇ ਫਿਲਮਾਂ ਦੀ ਜਿਹੜੀ ਜਨਵਰੀ ਨੂੰ ਰਿਲੀਜ਼ ਹੋਈ ਸੀਗੀ, ਅਭਿਨੇਤਾ ਮਹੇਸ਼ ਬਾਬੂ ਦੀ ਤੇਲੁਗੂ ਫਿਲਮ ਗੁੰਟੂਰ ਕਾਰਮ ਬਾਰਾਂ ਜਨਵਰੀ ਨੂੰ ਦੋ ਹਜ਼ਾਰ ਚੌਵੀ ਨੂੰ ਇਹ ਫਿਲਮ ਰਿਲੀਜ਼ ਹੋਈ ਸੀ। ਇਸ ਫਿਲਮ ਦਾ ਬਜਟ ਦੋ ਸੌ ਕਰੋੜ ਰੁਪਏ ਦੱਸਿਆ ਜਾ ਰਿਹਾ ਤੇ ਘਰੇਲੂ ਬਾਕਸ ਆਫਿਸ ਦੇ ਉੱਪਰ ਇਹ ਫਿਲਮ ਆਪਣੀ ਲਾਗਤ ਦੇ ਬਰਾਬਰ ਕਮਾਈ ਵੀ ਨਹੀਂ ਕਰ ਪਾ ਰਹੀ। ਫਿਲਮ ਦਾ ਕਲੈਕਸ਼ਨ ਸਿਰਫ ਇੱਕ ਸੌ ਪਚੱਤਰ ਪੁਆਇੰਟ ਤਿੰਨ ਕਰੋੜ ਰੁਪਏ ਰਿਹਾ। ਔਰ ਇਸ ਤੋਂ ਇਲਾਵਾ ਸਾਊਥ ਸਿਨੇਮਾ ਦੇ ਸੁਪਰਸਟਾਰ ਵੈਂਕਟੇਸ਼ ਰਘੁਬਾਤੀ ਦੀ ਤੇਲਗੂ ਫਿਲਮ ਸੈਂਭਵ ਤੇਰਾਂ ਜਨਵਰੀ ਦੇ ਵਿੱਚ ਰਿਲੀਜ਼ ਹੋਈ ਸੀ ਤੇ ਅਠੱਤੀ ਕਰੋੜ ਰੁਪਏ ਬਜਟ ਤੇ ਬਣੀ ਸੀਗੀ ਤੇ ਪਰ ਕਲੈਕਸ਼ਨ ਕੀਤੀ ਕਿੰਨੀ ਕੀਤੀ ਜੀ? ਪੰਦਰਾਂ ਕਰੋੜ ਪੱਚੀ ਲੱਖ ਰੁਪਏ। ਸਾਊਥ ਸਿਨੇਮਾ ਦੇ ਇੱਕ ਅਤੇ ਸੁਪਰਸਟਾਰ ਨਾਗਾਰਜੁਨ ਦੀ ਤੇਲਗੂ ਫਿਲਮ ਨਾ ਸਾਮੀ ਰੰਗਾ ਵੀ ਔਸਤ ਹੀ ਰਹੀ, ਪੰਤਾਲੀ ਕਰੋੜ ਰੁਪਏ ਦੇ ਬਜਟ ਨਾਲ ਬਣੀ ਤੇ ਇਕਤਾਲੀ ਕਰੋੜ ਰੁਪਈਆ ਇਸ ਨੇ ਕਲੈਕਸ਼ਨ ਕੀਤੀ। ਹੁਣ ਕਟਰੀਨਾ ਕੈਫ ਦੀ ਫਿਲਮ ਮੈਰੀ ਕ੍ਰਿਸਮਸ ਦੀ ਗੱਲ ਕਰ ਲੈਂਦੇ ਹਾਂ। ਬਹੁਤ ਚਰਚਾ ਛੇੜੀ ਸੀ ਇਸ ਫਿਲਮ ਨੇ, ਬਹੁਤ ਗੱਲਾਂ ਆਈਆਂ ਕਿ ਕਟਰੀਨਾ ਦੀ ਵਿਆਹ ਤੋਂ ਬਾਅਦ ਫਿਲਮ ਆ ਰਹੀ ਹੈ, ਕੀ ਹੈ ਕੀ ਹੈ ਇਸ ਫਿਲਮ ਦੇ ਵਿੱਚ। ਬਦਲਾਪੁਰ ਤੇ ਅੰਧਾਧੁਨ ਵਰਗੀਆਂ ਫਿਲਮਾਂ ਦਾ ਨਿਰਦੇਸ਼ਨ ਕਰ ਚੁੱਕੇ ਨਿਰਦੇਸ਼ਕ ਸ਼੍ਰੀ ਰਾਮ ਰਾਘਵਨ ਦੀ film Merry Christmas psychological thriller film ਹੈ। ਇਸ ਫਿਲਮ ਦੀ ਕਹਾਣੀ ਇੱਕ ਰਾਤ ਦੀ ਹੈ, ਪਰ ਫਿਲਮ ਦੇ ਨਿਰਦੇਸ਼ਕ ਸ਼੍ਰੀ ਰਾਮ ਰਾਘਵਨ ਨੇ ਜਿਸ ਤਰ੍ਹਾਂ ਇਸ ਫਿਲਮ ਦੀ ਕਹਾਣੀ ਨੂੰ ਵੱਡੇ ਪਰਦੇ ਤੇ ਪੇਸ਼ ਕੀਤਾ ਤਾਂ ਦਰਸ਼ਕਾਂ ਨੇ ਕਾਫੀ ਉਸ ਨੂੰ ਪਸੰਦ ਕੀਤਾ। ਇਸ ਫਿਲਮ ਦੇ ਵਿੱਚ ਕਟਰੀਨਾ ਕੈਫ ਤੇ ਸਾਊਥ ਦੇ ਵਿਜੇ ਸੇਤੁਪਤੀ ਦੀ ਮੁੱਖ ਭੂਮਿਕਾ ਹੈ। ਇਸ ਤੋਂ ਇਲਾਵਾ ਫਿਲਮ ਦੇ ਵਿੱਚ ਸੰਜੇ ਕਪੂਰ, ਵਿਨੈ ਪਾਠਕ, ਪ੍ਰਤਿਮਾ ਕਾਜ਼ਮੀ ਮੁੱਖ ਭੂਮਿਕਾ ਦੇ ਵਿੱਚ ਨੇਗੇ। ਕਰੀਬ ਸੱਠ ਕਰੋੜ ਰੁਪਏ ਬਜਟ ਤੇ ਇਹ ਫਿਲਮ ਬਣੀ ਸੀਗੀ ਤੇ ਪਰ ਇਹਦੀ ਕਲੈਕਸ਼ਨ ਸੀ ਸਿਰਫ ਸਤਾਰਾਂ ਕਰੋੜ ਰੁਪਏ। ਮੈਂ ਅਟਲ ਹੂੰ, ਅਟਲ ਬਿਹਾਰੀ ਵਾਜਪਾਈ ਜੀ ਦੀ ਜਿਹੜੀ ਫਿਲਮ ਸੀਗੀ, ਉਹਨਾਂ ਦੀ ਜੀਵਨੀ ਤੇ ਬਣੀ ਹੋਈ ਫਿਲਮ ਸੀ। ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਦੀ ਬਾਇਓਪਿਕ ਮੈਂ ਅਟਲ ਹੂੰ ਨੂੰ ਲੈ ਕੇ ਜਿਸ ਤਰ੍ਹਾਂ ਤੋਂ ਦਰਸ਼ਕਾਂ ਦੇ ਵਿੱਚ ਉਤਸ਼ਾਹ ਦੇਖਿਆ ਜਾ ਰਿਹਾ ਤਾਂ ਅਜਿਹਾ ਉਤਸ਼ਾਹ ਫਿਲਮ ਦੇ ਰਿਲੀਜ਼ ਤੋਂ ਬਾਅਦ ਨਹੀਂ ਦੇਖਣ ਨੂੰ ਮਿਲਿਆ। ਯਾਨੀ ਕਿ ਪਹਿਲਾਂ ਤਾਂ ਲੋਕਾਂ ਨੇ ਬਹੁਤ ਰੌਲਾ ਪਾਇਆ, ਬਾਇਓਪਿਕ ਆ ਰਹੀ ਹੈ, ਦੇਖਾਂਗੇ, ਜਾਵਾਂਗੇ, ਫਿਲਮ ਦੇਖਾਂਗੇ, ਪਰ ਜਦੋਂ ਰਿਲੀਜ਼ ਹੋਈ ਤਾਂ ਕੁਛ ਨਹੀਂ ਮਿਲਿਆ। ਮਰਾਠੀ ਸਿਨੇਮਾ ਦੇ ਰਾਸ਼ਟਰੀ ਫਿਲਮ ਪੁਰਸਕਾਰ ਵਿਜੇਤਾ ਨਿਰਦੇਸ਼ਕ ਰਵੀ ਜਾਵਤ ਦੇ ਨਿਰਦੇਸ਼ਨ ਤੇ ਬਣੀ ਇਸ ਫਿਲਮ ਦੇ ਵਿੱਚ ਅਭਿਨੇਤਾ ਪੰਕਜ ਤ੍ਰਿਪਾਠੀ ਨੇ ਪੂਰਵ ਪ੍ਰਧਾਨ ਮੰਤਰੀ ਅਟਲ ਵਿਪਾ ਅਟਲ ਬਿਹਾਰੀ ਵਾਜਪੇਈ ਦੀ ਭੂਮਿਕਾ ਨਿਭਾਈ। ਵੀਹ ਕਰੋੜ ਰੁਪਏ ਦੇ ਬਜਟ ਤੇ ਫਿਲਮ ਬਣੀ ਤੇ ਕਮਾਇਆ ਸਿਰਫ ਸੱਤ ਕਰੋੜ ਰੁਪਈਆ। ਰਿਤਿਕ ਰੋਸ਼ਨ ਦੀ ਫਾਈਟਰ ਕਿਹਨੇ ਕਿਹਨੇ ਦੇਖੀ ਹੈ? ਸੋ ਇਹ ਫਿਲਮ ਬਾਰੇ ਵੀ ਜਾਣਨਾ ਜ਼ਰੂਰੀ, ਕਿੰਨੀ ਕਲੈਕਸ਼ਨ ਇਹਨੇ ਕੀਤੀ ਹੈ। ਨਿਰਦੇਸ਼ਕ ਸਿਧਾਰਥ ਆਨੰਦ ਨੇ ਪਿਛਲੇ ਸਾਲ ਰਿਲੀਜ਼ ਫਿਲਮ ਪਠਾਨ ਨੇ ਜਿਸ ਤਰ੍ਹਾਂ ਤੋਂ ਬਾਕਸ ਆਫਿਸ ਦੇ ਉੱਪਰ ਤਾਬੜਤੋੜ ਕਮਾਈ ਕੀਤੀ ਤਾਂ ਅਜਿਹੀ ਸਫਲਤਾ ਫਿਲਮ ਫਾਈਟਰ ਨੂੰ ਨਹੀਂ ਮਿਲੀ।
ਫਿਲਮ ਨੂੰ ਫਿਲਮ ਦੀ ਮਾਰਕੀਟਿੰਗ ਬਹੁਤ ਹੀ ਖਰਾਬ ਰਹੀ। ਛੋਟੇ ਸ਼ਹਿਰਾਂ ਦੇ ਦਰਸ਼ਕਾਂ ਨੂੰ ਪਤਾ ਵੀ ਨਹੀਂ ਚੱਲਿਆ ਕਿ ਫਿਲਮ ਰਿਲੀਜ਼ ਵੀ ਹੋਈ ਹੈ। ਵੱਡੇ ਸ਼ਹਿਰਾਂ ਦੇ ਆਸ-ਪਾਸ ਆਉਣ ਵਾਲੇ ਦਰਸ਼ਕਾਂ ਨੂੰ ਫਿਲਮ ਬਾਰੇ ਦੱਸਣ ਦੇ ਲਈ ਤੇ ਉਹਨਾਂ ਨੂੰ ਬਣਾਉਣ ਵਾਲੀ ਕੰਪਨੀ ਨੇ ਖਾਸ ਕੋਈ ਕੋਸ਼ਿਸ਼ ਵੀ ਕੀਤੀ ਨਹੀਂ, ਕਿਉਂਕਿ ਪ੍ਰਮੋਸ਼ਨ ਹੀ ਨਹੀਂ ਜ਼ਿਆਦਾ ਕੀਤੀ ਫਿਲਮ ਦੀ। ਫਿਲਮ ਦੇ ਵਿੱਚ ਰਿਤਿਕ ਰੋਸ਼ਨ ਅਤੇ ਦੀਪਿਕਾ ਪਾਦੂਕੋਣ ਏਅਰ ਫੋਰਸ ਦੇ ਫਾਇਰ ਪਾਇਲਟ ਦੀ ਭੂਮਿਕਾ ਵਿੱਚ ਨੇ। ਅਨਿਲ ਕਪੂਰ ਨੇ ਫਿਲਮ ਦੇ ਇੱਕ ਖਾਸ ਯੂਨਿਟ ਦੇ ਸੀਓ ਕਮਾਂਡਿੰਗ ਦੀ ਕਮਾਂਡਿੰਗ ਆਫੀਸਰ ਦੀ ਇੱਕ ਭੂਮਿਕਾ ਨਿਭਾਈ ਹੈਗੀ। ਕਰੀਬ ਢਾਈ ਸੌ ਕਰੋੜ ਰੁਪਏ ਦੇ ਬਜਟ ਤੇ ਫਿਲਮ ਬਣੀ ਸੀ, ਪਰ ਬਾਕਸ ਆਫਿਸ ਤੇ ਫਿਲਮ ਸਿਰਫ ਇੱਕ ਸੌ ਇਕਵੰਜਾ ਕਰੋੜ ਪਚਾਸੀ ਲੱਖ ਰੁਪਏ ਹੀ ਕਮਾ ਪਾਈ ਹੈ। ਸੋ ਉਮੀਦ ਹੈ ਜਾਣਕਾਰੀ ਪਸੰਦ ਆਈ ਹੋਊਗੀ। ਇਸੇ ਤਰ੍ਹਾਂ ਦੀਆਂ ਹੋਰ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ gediroute ਦੇ ਨਾਲ।